ਬੈਕ ਸਾਈਡ ਦੇ ਉੱਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਸਕਰੀਨ ਦੇ ਉੱਤੇ ਚੱਲ ਰਹੀਆਂ ਨੇ ਕਿ ਇਹ ਪਿਛਲੇ ਬੰਨੇ ਕਮਾਦ ਆ ਤੇ ਪੈਲੀ ਬੰਨੇ ਹੋਣ ਕਰਕੇ ਜਿਹੜੀ ਆ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਦੇ ਕਾਰਨ ਜਿਹੜਾ ਆ ਉਹਦੀਆਂ ਢਿੱਗਾਂ ਜਿਹੜੀਆਂ ਨੇ ਗਲ ਗਈਆਂ ਨੇ ਤੇ ਇਹ ਘਰ ਦੀਆਂ ਜਿਹੜੀਆਂ ਢਿੱਗਾਂ ਗਲਣ ਕਰਕੇ ਜਿਹੜਾ ਆ ਲੈਂਟਰ ਨੂੰ ਜਿਹੜਾ ਨੁਕਸਾਨ ਹੋ ਸਕਦਾ ਹੈ।
ਸੋ ਬਾਰਿਸ਼ ਇਹ ਤੇ ਪੂਰੇ ਪੰਜਾਬ ਤੇ ਬਹੁਤ ਪੈ ਰਹੀ ਆ ਕਿ ਕਿ ਕੁਦਰਤੀ ਆਫਤ ਹੈਗੀ ਆ, ਬਹੁਤ ਆਈ ਆ। ਪਰ ਸਾਡੇ ਨਗਰ ਦੇ ਉੱਤੇ ਚਾਰ ਪੰਜ ਛੇ ਜਿਹੜੇ ਪਰਿਵਾਰ ਆ ਜਿਹੜੇ ਇਹਨਾਂ ਨੂੰ ਇਫੈਕਟ ਹੋਏ ਆ, ਜਿਨ੍ਹਾਂ ਦਾ ਆਪ ਦੇਖ ਹੀ ਚੁੱਕੇ ਹੋ ਕਿ ਪਿੱਛੇ ਸਾਰਾ ਪੈਲੀ ਵਾਲੇ ਪਾਸੇ ਨੂੰ ਪੰਜਾਂ ਘਰਾਂ ਦਾ ਪਿੱਛੋਂ ਕੰਧ ਜਿਹੜੀ ਆ ਉਹ ਢਹਿ ਢੇਰੀ ਹੋ ਚੁੱਕੀ ਆ ਤੇ ਲੈਂਟਰ ਵੀ ਸ਼ਿਫਟ ਕਰ ਗਿਆ।
ਅਸੀਂ ਭਾਈ ਸੁੱਤੇ ਪਏ ਸੀ ਤੇ ਇੱਕਦਮ ਆਵਾਜ਼ ਆਈ ਸੀਗੀ, ਉੱਠ ਕੇ ਮੈਂ ਦੇਖਿਆ ਤੇ ਪਿੱਛੇ ਕੰਧ ਡਿੱਗੀ ਪਈ, ਲੈਂਟਰ ਸਾਰਾ ਝੁੱਕ ਗਿਆ ਜੀ।
ਸੋ ਇਸ ਵਕਤ ਮੌਜੂਦ ਆ ਜੀ ਗੁਰਦਾਸਪੁਰ ਦੇ ਪਿੰਡ ਭੁੱਲੇ ਚੱਕ ਦੇ ਵਿੱਚ, ਜਿੱਥੇ ਭਾਰੀ ਬਾਰਿਸ਼ ਦੇ ਕਾਰਨ ਇੱਕ ਘਰ ਦੀ ਕੰਧ ਡਿੱਗੀ ਅਤੇ ਬੈਕ ਸਾਈਡ ਦੇ ਉੱਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਸਕਰੀਨ ਦੇ ਉੱਤੇ ਚੱਲ ਰਹੀਆਂ ਨੇ ਕਿ ਇਹ ਪਿਛਲੇ ਬੰਨੇ ਕਮਾਦ ਆ ਤੇ ਪੈਲੀ ਬੰਨੇ ਹੋਣ ਕਰਕੇ ਜਿਹੜੀ ਆ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਦੇ ਕਾਰਨ ਜਿਹੜਾ ਆ ਉਹਦੀਆਂ ਢਿੱਗਾਂ ਜਿਹੜੀਆਂ ਨੇ ਗਲ ਗਈਆਂ ਨੇ ਤੇ ਇਹ ਘਰ ਦੀਆਂ ਜਿਹੜੀਆਂ ਢਿੱਗਾਂ ਗਲਣ ਕਰਕੇ ਜਿਹੜਾ ਆ ਲੈਂਟਰ ਨੂੰ ਜਿਹੜਾ ਨੁਕਸਾਨ ਹੋ ਸਕਦਾ ਆ। ਤੇ ਪੰਚਾ- ਪੰਚਾਇਤ ਮੈਂਬਰ ਜਿਹੜੇ ਨੇ, ਪੰਚਾਇਤ ਮੌਜੂਦਾ ਸਰਪੰਚ ਜਿਹੜੇ ਨੇ ਇਸ ਪਿੰਡ ਦੇ ਸਾਡੇ ਨਾਲ ਅ, ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰਪੰਚ ਸਾਹਿਬ, ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ ਤੇ ਅੱਜ ਜਿਹੜੀ ਤੁਸੀਂ ਸਵੇਰ ਤੋਂ ਹੀ ਲਗਾਤਾਰ ਪਿੰਡ ਪਿੰਡ ਜਿਹੜੇ ਘਰਾਂ ਘਰਾਂ ਦੇ ਵਿੱਚ ਜਾਇਆ ਜਾ ਰਹੇ ਆ, ਅ, ਕਿਵੇਂ ਦੀ ਸਿਚੁਏਸ਼ਨ ਜਿਹੜੀ ਹੈਗੀ ਹੈ ਹੁਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਮੀਡੀਆ ਦਾ ਜਿਹੜਾ ਸਾਡੀ ਬੇਨਤੀ ਤੇ ਪਹੁੰਚੇ ਹੋ। ਸੋ ਬਾਰਿਸ਼ ਇਹ ਤੇ ਪੂਰੇ ਪੰਜਾਬ ਤੇ ਬਹੁਤ ਪੈ ਰਹੀ ਆ ਕਿ ਕਿ ਕੁਦਰਤੀ ਆਫਤ ਹੈਗੀ ਆ, ਬਹੁਤ ਆਈ ਆ। ਪਰ ਸਾਡੇ ਨਗਰ ਦੇ ਉੱਤੇ ਚਾਰ ਪੰਜ ਛੇ ਜਿਹੜੇ ਪਰਿਵਾਰ ਆ ਜਿਹੜੇ ਇਹਨਾਂ ਨੂੰ ਇਫੈਕਟ ਹੋਏ ਆ, ਜਿਨ੍ਹਾਂ ਦਾ ਆਪ ਦੇਖ ਹੀ ਚੁੱਕੇ ਹੋ ਕਿ ਪਿੱਛੇ ਸਾਰਾ ਪੈਲੀ ਵਾਲੇ ਪਾਸੇ ਨੂੰ ਪੰਜਾਂ ਘਰਾਂ ਦਾ ਪਿੱਛੋਂ ਕੰਧ ਜਿਹੜੀ ਆ ਉਹ ਢਹਿ ਢੇਰੀ ਹੋ ਚੁੱਕੀ ਆ ਤੇ ਲੈਂਟਰ ਵੀ ਸ਼ਿਫਟ ਕਰ ਗਿਆ। ਤੇ ਇਸੇ ਤਰ੍ਹਾਂ ਦੋ ਘਰ ਹੋਰ ਆ ਜਿਨ੍ਹਾਂ ਦੇ ਪਾਣੀ ਅੰਦਰਾਂ 'ਚ ਖੜਾ, ਬਿਸਤਰੇ ਸਾਰਾ ਉਹਨਾਂ ਦਾ ਕੋਈ ਚੀਜ਼ ਨਹੀਂ ਬਚੀ ਜਿਹੜੀ ਮਤਲਬ ਤੋਂ ਬਚੀ ਹੋਈ, ਸਾਰਾ ਭਿੱਜ ਗਿਆ ਵਾ, ਬਹੁਤ ਸੰਕਟ ਦੇ ਵਿੱਚ ਆ। ਤੇ ਅਸੀਂ ਸਵੇਰ ਤੋਂ ਹੀ ਸਾਰੇ ਮੈਂਬਰ, ਸਾਡੇ ਮੈਂਬਰ ਸਾਹਿਬ ਨਾਲ ਹੈ, ਪੰਚਾਇਤ ਸਾਰੀ ਘਰ ਘਰ ਜਾ ਕੇ ਜਿਹੜੇ ਸਾਡੇ ਪਰਿਵਾਰ ਆ ਉਹਨਾਂ ਨਾਲ ਅਸੀਂ ਮਿਲ ਰਹੇ, ਦੇਖ ਰਹੇ ਹਾਂ। ਇਸ ਬਾਰਿਸ਼ ਦੇ ਵਿੱਚ ਅਸੀਂ ਆਪ ਖੁਦ ਭਿੱਜੇ ਹੋਏ ਹਾਂ ਤਾਂ ਜੋ ਇਹਨਾਂ ਦਾ ਜੋ ਵੱਧ ਤੋਂ ਵੱਧ ਹੋ ਸਕੇ ਮਦਦ ਕੀਤੀ ਜਾ ਸਕੇ। ਸੋ ਆਪਾਂ ਮੀਡੀਆ ਤੁਹਾਡੇ ਚੈਨਲ ਦੇ ਥਰੂ ਆਪਣੇ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਗੁਰਦਾਸਪੁਰ ਸਾਹਿਬ ਨੂੰ ਦੀ ਬੇਨਤੀ ਹੈ ਕਿ ਇਹਨਾਂ ਦਾ ਇਹਦੇ ਵਿੱਚ ਮੁਆਇਨਾ ਕੀਤਾ ਜਾਵੇ, ਹੈ ਨਾ, ਆ ਕੇ ਜਦੋਂ ਆਹ ਬਾਰਿਸ਼ ਦਾ ਕੋਈ ਫਰਕ ਹੁੰਦਾ ਹਟਦੀ ਆ ਤੇ ਦੇਖਿਆ ਜਾਵੇ ਤੇ ਇਹਨਾਂ ਪਰਿਵਾਰਾਂ ਨੂੰ ਜੋ ਸਰਕਾਰ ਵੱਲੋਂ ਕੋਈ ਨਾ ਕੋਈ ਮੁਆਵਜ਼ਾ ਦਵਾਇਆ ਜਾਵੇ ਤਾਂ ਜੋ ਇਹ ਆਪਣਾ ਦੁਬਾਰਾ ਆਪਣਾ ਰੀਕਨਸੀਡਰ ਕਰ ਸਕਣ, ਆਪਣੇ ਘਰ ਨੂੰ ਦੁਬਾਰਾ ਰਿਪੇਅਰ ਕਰ ਸਕਣ, ਕਿਉਂਕਿ ਮਹਿੰਗਾਈ ਬਹੁਤ ਆ ਔਰ ਗਰੀਬ ਪਰਿਵਾਰ ਹਨ ਜੋ ਦਿਹਾੜੀ ਕਰਕੇ ਆਪਣਾ ਰਹਿਣ ਬਸੇਰਾ ਕਰ ਰਹੇ ਹਨ। ਸੋ ਆਪਾਂ
ਤੇ ਸਰਪੰਚ ਸਾਹਿਬ, ਜਿਵੇਂ ਤੁਸੀਂ ਲਗਾਤਾਰ ਹਨਾ ਪਿੰਡ ਪੱਧਰੀ ਜਾਂਦੇ ਰਹਿੰਦੇ ਹੋ, ਮਤਲਬ ਕਿ ਬੜਾ ਵਧੀਆ ਕੰਮ ਜਿਹੜਾ ਇਹ ਕਰ ਰਹੇ ਹੋ ਤੇ ਅ, ਪਰਿਵਾਰ ਜਿਹੜੇ ਨੇ ਘਰਾਂ ਦੇ ਵਿੱਚ ਜਿਹੜੀ ਬੈਠੇ ਨੇ ਜਾਂ ਘਰਾਂ ਦੇ ਵਿੱਚ ਇਹੋ ਜਿਹੇ ਇਨਸੀਡੈਂਟ ਹੋ ਜਾਂਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਘਰਾਂ ਤੋਂ ਬਾਹਰ ਆਇਆ ਜਾਵੇ ਜਾਂ ਫਿਰ ਘਰਾਂ ਦੇ ਵਿੱਚ ਕਿਵੇਂ ਰਿਹਾ ਜਾਂਦਾ?
ਅਸੀਂ ਕੱਲ੍ਹ ਤੋਂ ਹੀ, ਪਰਸੋਂ ਤੋਂ ਹੀ ਬੇਨਤੀ ਕਰ ਰਹੇ ਹਾਂ, ਜਿਹੜੇ ਸਾਡੇ ਅ, ਨਜ਼ਰ ਚ ਹਨ ਇਹ ਘਰ ਹਨ, ਆਲਰੇਡੀ ਇਹਨਾਂ ਦੀਆਂ ਛੱਤਾਂ ਜਿਹੜੀਆਂ ਅਸੀਂ ਜੋ ਸੈਂਟਰ ਗਵਰਨਮੈਂਟ ਦੀ ਜਿਹੜੀ ਸਕੀਮ ਦੇ ਵਿੱਚ ਪਾ ਚੁੱਕੇ ਹਾਂ, ਉਹ ਇਹ ਪ੍- ਅ, ਉੱਪਰ ਅਪਰੂਵ ਹੋ ਚੁੱਕੀਆਂ ਹਨ। ਆਪਾਂ ਤੇ ਮੀਡੀਆ ਰਾਹੀਂ ਬੇਨਤੀ ਕਰਦੇ ਹਾਂ ਕਿ ਉਹ ਗਵਰਨਮੈਂਟ, ਸੈਂਟਰ ਗਵਰਨਮੈਂਟ ਜਲਦੀ ਤੋਂ ਜਲਦੀ ਉਹ ਪੈਸਾ ਰਿਲੀਜ਼ ਕਰੇ ਤਾਂ ਜੋ ਇਹ ਆਪਣੇ ਕਿਸੇ ਅ, ਆਪਣੇ ਅ, ਕੰਮਾਂ ਦੇ ਉੱਤੇ ਲਾ ਸਕਣ। ਸੋ ਅਸੀਂ ਅ, ਪੰਜ ਚਾਰ ਪੰਜ ਦਿਨ ਪਹਿਲੇ ਹੀ ਇਹ ਜਿਹੜੇ ਕੁਛ ਘਰ ਸਾਡੇ ਇਦਾਂ ਦੇ, ਸਾਨੂੰ ਪਤਾ ਸੀ ਕਿ ਇਹਨਾਂ ਤੇ ਆਫਤ ਆ ਸਕਦੀ, ਕਿਉਂਕਿ ਨੈੱਟ ਦੱਸ ਰਿਹਾ ਕਿ ਬਾਰਿਸ਼ ਬਹੁਤ ਹੈ, ਤੇ ਦੋ ਤਿੰਨ ਘਰ ਅਸੀਂ ਸ਼ਿਫਟ ਕਰ ਚੁੱਕੇ ਆਪਣਾ ਕਮਿਊਨਿਟੀ ਹਾਲ ਦੇ ਵਿੱਚ। ਤੇ ਇੱਕ ਪਰਿਵਾਰ ਇੱਥੋਂ ਵੀ ਹੁਣ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਵੀ ਇੱਥੋਂ ਮੂਵ ਕਰੋ ਤੇ ਉੱਥੇ ਇੱਕ ਕਮਰਾ ਖੁਲਾ ਕੇ ਆਏ ਆ। ਸਾਡੇ ਕੋਲ ਕੁਛ ਗਰਾਊਂਡ ਪੰਚਾਇਤ ਦਾ ਘਰ, ਕਮਿਊਨਿਟੀ ਹਾਲ ਹੀ, ਉਹਦੇ ਵਿੱਚ ਚਾਰ ਪੰਜ ਕਮਰੇ, ਇੱਕ ਹਾਲ ਹੈਗਾ, ਤੇ ਦੋ ਪਰਿਵਾਰ ਅਸੀਂ ਆਲਰੇਡੀ ਉੱਥੇ ਸ਼ਿਫਟ ਕਰ ਚੁੱਕੇ ਹਾਂ।
ਅੱਛਾ, ਜਿਹੜਾ ਪੰਚਾਇਤ ਦਾ ਜਿਹੜਾ, ਹਾਂ ਪੰਚਾਇਤ।
ਤੇ ਹੋਰ ਵੀ ਆਪਾਂ ਜਿਹੜੇ ਇਸ ਕੰਡੀਸ਼ਨ ਦੇ ਵਿੱਚ ਜਿਨ੍ਹਾਂ ਦਾ ਸਾਰਾ ਸਮਾਨ ਭਿੱਜ ਗਿਆ, ਉਹਨਾਂ ਨੂੰ ਬੇਨਤੀ ਆ ਕਿ ਇੱਕ ਇੱਕ ਕਮਰਾ ਅਸੀਂ ਉੱਥੇ ਦੇ ਕੇ ਤੇ ਇਹਨਾਂ ਦੀ ਅ, ਜਿੰਨੀ ਸਾਡੇ ਕੋਲ ਹੋ ਸਕਦੀ ਆ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਿੰਡ ਨੂੰ ਵੀ ਅਸੀਂ ਬੇਨਤੀ ਕੀਤੀ ਆ ਕਿ ਇਹਨਾਂ ਦੇ ਨਾਲ ਖੜੋ, ਇਹਨਾਂ ਨੂੰ ਜੋ ਵੀ ਸਹੂਲਤ ਦੀ ਜ਼ਰੂਰਤ ਹੈ, ਰਾਸ਼ਨ ਪਾਣੀ ਦੀ ਜਾਂ ਇਹਨਾਂ ਨੂੰ ਕਿਸੇ ਤਰਪਾਲ ਦੀ ਜ਼ਰੂਰਤ ਹੈ, ਆਪਾਂ ਪ੍ਰੋਵਾਈਡ ਕਰਾਂਗੇ ਇਹਨਾਂ ਨੂੰ, ਕਿਉਂਕਿ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਤੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ, ਡੀਸੀ ਸਾਹਿਬ ਨੂੰ, ਖਾਸ ਕਰਕੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ, ਕਿ ਇਸ ਤੋਂ ਬਾਅਦ ਇਹਦੀ ਸਾਰ ਲਈ ਜਾਏ ਸਾਡੀ, ਇਹਨਾਂ ਪਰਿਵਾਰਾਂ ਦਾ, ਇਹਨਾਂ ਦੇ ਘਰਾਂ ਦਾ ਮੁਆਇਨਾ ਕਰਕੇ ਇਹਨਾਂ ਨੂੰ ਤੁਰੰਤ ਜਿਹੜੀ ਰਿਲੀਫ ਜਿਹੜੀ ਆ ਕੋਈ ਵੀ ਗਵਰਨਮੈਂਟ ਤੋਂ, ਸਟੇਟ ਗਵਰਨਮੈਂਟ ਤੋਂ ਦਵਾ ਕੇ ਅ, ਦਿੱਤੀ ਜਾਵੇ ਤਾਂ ਜੋ ਇਹ ਆਪਣਾ ਦੁਬਾਰਾ ਆਪਣੇ ਪੈਰਾਂ ਤੇ ਆ ਸਕਣ ਹਨ।
ਅ, ਬਿਲਕੁਲ ਜੀ, ਅ, ਇਹ ਪੰਚਾਇਤ ਜਿਹੜੀ ਇੱਥੇ ਸਾਰੀ ਮ- ਅ, ਇਸ ਘਰ ਦੇ ਵਿੱਚ ਆਈ ਆ, ਦੋ ਤਿੰਨ ਘਰ ਜਿਹੜੇ ਇਸ ਜਗ੍ਹਾ ਦੇ ਵਿੱਚ ਹੈਗੇ ਨੇ ਜਿਹੜੇ ਇਫੈਕਟਡ ਹੋਏ ਨੇ ਪਾਣੀ ਦੀ ਬਰਸਾਤਾਂ ਕਰਕੇ, ਜਿਹੜੇ ਨੇ ਘਰਾਂ ਦੇ ਉੱਤੇ ਆਫਤਾਂ ਆਈਆਂ ਨੇ, ਤੇ ਸਰਪੰਚ ਦੇ ਵੱਲੋਂ ਜਿਹੜੀ ਹੈ ਕਮਿਊਨਿਟੀ ਹਾਲ ਜਿਹੜਾ ਖੋਲ੍ਹਿਆ ਗਿਆ, ਉਹਦੇ ਵਿੱਚ ਦੋ ਪਰਿਵਾਰਾਂ ਨੂੰ ਸ਼ਿਫਟ ਕੀਤਾ ਗਿਆ ਅਤੇ ਇਸ ਪਰਿਵਾਰ ਨੂੰ ਵੀ ਜਿਹੜਾ ਆ ਅ, ਅਪੀਲ ਕਰਨ ਦੇ ਲਈ ਆਏ ਆ ਕਿ ਉਸੇ ਵਿੱਚ ਸ਼ਿਫਟ ਹੋਇਆ ਜਾਵੇ ਅਤੇ ਜੋ ਜ਼ਰੂਰੀ ਵਸਤੂ ਆ ਜਾਂ ਚੈ- ਚੀਜ਼ ਚਾਹੀਦੀ ਆ ਉਹ ਜਿਹੜੀ ਮੁਹੱਈਆ ਕਰਵਾਈ ਜਾ ਰਹੀ ਆ। ਪਰ ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਬੇਨਤੀ ਕੀਤੀ ਆ, ਅਪੀਲ ਕੀਤੀ ਆ ਕਿ ਇਹਨਾਂ ਦਾ ਜਿਹੜਾ ਆ ਇੱਥੇ ਆ ਕੇ ਮੁਆਇਨਾ ਕਰਕੇ ਜੋ ਇਹਦੀ ਬਣਦੇ ਜਿਹੜੇ ਹੱਕ ਨੇ ਉਹ ਦਿੱਤੇ ਜਾਣ, ਤੇ ਜਿਹੜੇ ਘਰ ਜਿਹੜੇ ਹੁੰਦੇ ਨੇ ਜਾਂ ਜਿਨ੍ਹਾਂ ਘਰਾਂ ਦੇ ਵਿੱਚ ਅ, ਗ੍ਰਾਂਟਾਂ ਰਹਿੰਦੀਆਂ ਨੇ ਜਾਂ ਜਿਨ੍ਹਾਂ ਘਰਾਂ ਦੀਆਂ ਗ੍ਰਾਂਟਾਂ ਪਾਈਆਂ ਨੇ, ਉਹਨਾਂ ਨੂੰ ਗ੍ਰਾਂਟ ਜਿਹੜੀ ਆ ਜਲਦ ਤੋਂ ਜਲਦ ਮੁਹੱਈਆ ਕਰਾਈ ਜਾਏ ਤਾਂ ਕਿ ਜਿਹੜੇ ਇਹ ਕੁਦਰਤੀ ਆਫਤ ਦੇ ਨਾਲ ਨਜਿੱਠਣ ਦੇ ਲਈ ਉਹ ਤਿਆਰ ਬਰ ਤਿਆਰ ਰਹਿਣ। ਸੋ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਪਰਿਵਾਰ ਦੇ ਕੀ ਵਿਚਾਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ।
ਜੀ ਮੇਰਾ ਨਾਂ ਸੋਨੂ ਜੀ।
ਜੀ, ਇੱਧਰ ਵੇਖੋ ਜੀ।
ਹਾਂਜੀ ਹਾਂਜੀ, ਸੋਨੂ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਭੁੱਲੇ ਚੱਕ ਕਲੋਨੀ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ ਜੀ, ਕੀ ਕਿੰਨੀ ਕੁ ਆਪਣੇ ਕਿ ਨੁਕਸਾਨ ਹੋਇਆ ਜੀ ਘਰ ਦਾ?
ਹਾਂਜੀ ਜੀ, ਕੰਧ ਤਾਂ ਡਿੱਗੀ ਸਾਰੀ ਪਿੱਛੇ, ਉਹ ਤਾਂ ਸਾਨੂੰ ਪਤਾ ਹੈਗਾ ਜੀ, ਨੁਕਸਾਨ ਤਾਂ ਹੋਇਆ ਬਹੁਤ ਜ਼ਿਆਦਾ।
ਹੂੰ।
ਬਾਕੀ ਅੱਗੇ ਬੇਨਤੀ ਹੈ ਇਹ ਸਵੇਰੇ ਕੋਈ ਪੰਜ ਸਵਾ ਪੰਜ ਵਜੇ ਦੀ ਘਟਨਾ ਹੈ ਜੀ।
ਕਿੰਨੇ ਵਜੇ ਦੀ ਘਟਨਾ ਹੈ? ਅੱਛਾ, ਪੂਰੀ ਆਪਣੇ ਪਿੱਛੋਂ ਬੈਕ ਸਾਈਡ ਡੁੱਬ ਗਏ।
ਹਾਂਜੀ ਹਾਂਜੀ।
ਤੇ ਅਹ, ਕਿੰਨੇ ਕੁ ਵਜੇ ਆਪਣੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਜਾਨੀ ਨੁਕਸਾਨ ਨਹੀਂ, ਦੂਸਰੇ ਕਮਰੇ 'ਚ ਸ਼ਿਫਟ ਸੀਗੇ, ਪਿੱਛੇ ਨਹੀਂ ਹੈਗਾ ਕੋਈ ਵੀ, ਅਤੇ ਇਸ ਕਰਕੇ ਫਿਰ ਉੱਧਰ ਨਹੀਂ, ਉੱਧਰ ਕੋਈ ਨਹੀਂ ਹੈ।
ਅੱਛਾ, ਕੀ ਕੀ ਮੰਗ ਕਰਦੇ ਹੋ?
ਜੀ ਮੰਗ ਇਹੋ ਹੀ ਹੈ ਜੀ ਵੀ ਕੋਈ ਮਦਦ ਕੀਤੀ ਜਾਵੇ ਸਾਡੀ।
ਗਰੀਬ ਬੰਦੇ ਦਿਹਾੜੀ ਦੂੜੀ ਲਾ ਕੇ ਕੰਮ ਕੁਮ ਕਰੀਦਾ ਆ।
ਤੇ ਸਰਪੰਚ ਸਾਹਿਬ ਇੱਥੇ ਆਏ ਨੇ ਤੁਹਾਡੇ ਕੋਲ, ਜੇ ਕੋਈ ਰਾਹਤ ਕਾਰਜ ਜਿਹੜੇ ਚਲਾਏ ਜਾ ਰਹੇ ਨੇ, ਕੀ ਬਿਲਕੁਲ ਸਹੀ ਹੈ ਕਿਵੇਂ?
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ।
ਆ ਬਿਲਕੁਲ ਜੀ, ਅ, ਇਹ ਸੀਗੇ ਪਰਿਵਾਰ ਮੈਂਬਰ ਜਿਹੜੇ ਨੇ ਗੱਲਬਾਤ ਕਰਦੇ ਨੇ ਕਿ ਸਰਕਾਰ ਤੱਕ ਜ਼ਰੂਰ ਇਸ ਵੀਡੀਓ ਨੂੰ ਪਹੁੰਚਾਓ ਕਿ ਜਿਹੜੇ ਗਰੀਬ ਅ, ਘਰ ਜਿਹੜੇ ਨੇ ਹੈਗੇ ਨੇ ਜਾਂ ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਜਾਂ ਪਿੱਛੇ ਕੰਧਾਂ ਡਿੱਗੀਆਂ ਨੇ ਜਾਂ ਕੁਝ ਵੀ ਮੁਰੰਮਤ ਵਾਸਤੇ ਜੋ ਰਾਹਤ ਕਾਰਜ ਜਿਹੜੇ ਨੇ ਚਲਾਉਣੇ ਚਾਹੀਦੇ ਜਾਂ ਰਾਹਤ ਫੰਡ ਜਿਹੜਾ ਆ ਜਾਰੀ ਕਰਨਾ ਚਾਹੀਦਾ ਆ। ਸਰਪੰਚ ਦੇ ਵੱਲੋਂ ਜਿਹੜੇ ਕਮਿਊਨਿਟੀ ਹਾਲ ਆ ਉਹ ਖੋਲ੍ਹ ਦਿੱਤਾ ਗਿਆ ਆ ਤੇ ਉਸ ਦੇ ਵਿੱਚ ਜਿਹੜੇ ਪਰਿਵਾਰ ਅ, ਇਹੋ ਜਿਹੇ ਹੈਗੇ ਨੇ ਜਾਂ ਘਰ ਇਫੈਕਟਡ ਹੈਗੇ ਨੇ, ਉਹਨਾਂ ਨੂੰ ਉੱਥੇ ਜਾਣ ਦੇ ਲਈ ਅਪੀਲ ਕੀਤੀ ਜਾ ਰਹੀ ਆ। ਸੋ ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਨਾਮ ਦੀ ਰਿਪੋਰਟ, ਗੁਰਦਾਸਪੁਰ। ਕੀ ਨਾਮ ਜੀ ਆਪਣਾ?
ਕਣਸੋ ਜੀ।
ਕੀ ਗੱਲ ਹੋਈ ਸੀ?
ਸਾਡੇ ਜੀ ਬਾ- ਬਹੁਤ ਜ਼ਿਆਦਾ ਕਮਰੇ ਚੋਣ ਡੇ ਆ, ਨਿੱਕੇ ਨਿੱਕੇ ਬੱਚੇ ਨੇਗੇ, ਬ- ਇਹ ਮੁੰਡੇ ਦੀ ਲੱਤ ਟੁੱਟੀ ਆ ਤੇ ਬਹੁਤ ਜ਼ਿਆਦਾ ਸਾਡੀ ਮੁਸ਼ਕਲ ਵਾਲੀ ਗੱਲ ਹੋਈ ਆ ਜੀ।
ਕਮਰੇ ਸਾਰੇ ਚੋਂਦੇ?
ਕਮਰੇ ਸਾਰੇ ਚੋਣ ਡੇ ਆ ਜੀ।
ਕਿੱਦਾਂ ਗੁਜ਼ਾਰਾ ਹੋ ਰਿਹਾ?
ਹਾਂਜੀ।
ਗੁਜ਼ਾਰਾ ਕਿੱਦਾਂ ਹੋ ਰਿਹਾ?
ਐਦਾਂ ਹੀ ਬੜੀ ਮੁਸ਼ਕਲ ਹੋਣ ਡਿਆ ਜੀ ਗੁਜ਼ਾਰਾ ਸਾਡਾ, ਐਦਾਂ ਬਹਿ ਕੇ ਅਸੀਂ ਰਾਤ ਕੱਢਣ ਡੇ ਆਂਗੇ ਮਾਸਾ ਕੁ ਜਿੰਨੇ ਥਾਂ। ਹਾਂਜੀ।
ਮੰਗ ਕੀ ਹੈ?
ਇਹ ਮੰਗਨੇ ਆ ਵੀ ਸਾਡੇ ਕਮਰੇ ਪੈ ਜਾਣ ਜੀ।
ਸਾਨੂੰ ਤੁਹਾਡੇ ਗਾੜੀ ਹੱਥ
ਇਹ ਹੱਥ ਜੋੜੇ ਆ ਜੀ, ਬੇਨਤੀ ਆ ਤੁਹਾਡੇ ਗਾੜੀ ਪੈ ਜਾਣ। ਹਾਂਜੀ।
ਹਾਂਜੀ ਭਾਜੀ, ਕੀ ਨਾਮ ਜੀ?
ਪ੍ਰਵੀਨ ਜੀ।
ਕਿਹੜਾ ਪਿੰਡ ਹੈ ਜੀ?
ਭੁੱਲੇ ਚੱਕ।
ਕੀ ਹੋਇਆ ਜੀ?
ਉਹ ਇਹ ਜਿਸ ਤਰ੍ਹਾਂ ਵੀ ਤਿੰਨ ਚਾਰ ਦਿਨ ਤੋਂ ਬਰ- ਬਾਰਿਸ਼ ਬਾਰਿਸ਼ ਹੋਣ ਡਈ ਆ ਤੇ ਸਾਡੇ ਕੋਠੇ ਬਹੁਤ ਮਤਲਬ ਹੋਣ ਡਿਆ, ਮਤਲਬ ਚੋਣ ਡੇ ਬਹੁਤ ਜ਼ਿਆਦਾ, ਸਾਨੂੰ ਬਹੁਤ ਮੁਸ਼ਕਲ ਜ਼ਿਆਦਾ ਹੋਣ ਡਿਆ ਵਾ। ਤੇ ਸਾਨੂੰ ਜਿਸ ਤਰ੍ਹਾਂ ਵੀ ਜਲਦੀ ਤੋਂ ਜਲਦੀ ਸਾਡੀ ਜਿਹੜੀ ਗਰਾਂਟ ਸਾਨੂੰ।
ਕਿੰਨੇ ਬੱਚੇ ਜੀ ਤੁਹਾਡੇ?
ਤਿੰਨ।
ਤੇ ਰੋਟੀ ਪਾਣੀ ਦਾ ਵੀ ਹੁਣ ਤੁਸੀਂ ਬਾਹਰ ਹੀ ਰੱਖਿਆ ਹੋਇਆ?
ਹਾਂਜੀ ਹਾਂਜੀ, ਬਾਹਰ ਸਭ ਕੁਛ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਆਪਣਾ?
ਮੁਸਕਾਨ ਤੇ ਜੀ ਚਲੋ ਚੋਣ ਚਾਣੀ ਡੇ ਦੇ ਤੇ ਬਚਾ ਹੀ ਉਸ ਤਰ੍ਹਾਂ।
ਕਿੰਨੀ ਕੁ ਮੁਸ਼ਕਲ ਹੁੰਦੀ ਹੈ ਜੀ?
ਬਹੁਤ ਜ਼ਿਆਦਾ ਸਾਨੂੰ ਤੇ।
ਸਰਪੰਚ ਸਾਹਿਬ ਆਏ ਤੁਹਾਡੇ ਕੋਲ ਤਰਪਾਲ ਲੈ ਕੇ ਆਣਾ?
ਹਾਂਜੀ ਹਾਂਜੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਅਸੀਂ ਇਹੋ ਕਹਿੰਦੇ ਵੀ ਸਾਨੂੰ ਜਿੰਨੀ ਜਲਦੀ ਹੋ ਸਕੇ ਸਾਡੇ ਵੀ ਜੋ ਸਾਡੀ ਮਦਦ ਸਾਡੀ ਹੋਈ ਜਾਏ, ਸਾਡੇ ਕਮਰਿਆਂ ਦਾ ਜੋ ਸਾਡੀ ਬਣ ਜਾਣ ਸਾਡੇ।
ਕਮਾਉਣ ਵਾਲੇ ਕਿੰਨੇ ਜਣੇ ਤੁਹਾਡੇ?
ਦੋ ਜਣੇ ਬੇਟੇ ਹੀ ਆ।
ਕੀ ਕਰਦੇ ਨੇ?
ਅਸੀਂ ਇਸ ਤਰ੍ਹਾਂ ਹੀ। ਕੋਈ ਵੀ ਨਹੀਂ ਹਾਂਜੀ।
ਬੇਟੀ ਪੜ੍ਹਦੀ?
ਹਾਂਜੀ।
ਕਿੰਨੀਆਂ ਬੇਟੀਆਂ?
ਪਲੱਸ ਟੂ 'ਚ ਇੱਕੋ ਹੀ ਹੈ।
ਇੱਕੋ ਬੇਟੀ?
ਹਾਂਜੀ।
ਤੇ ਤੁਸੀਂ ਹੋ ਨਾ?
ਹਾਂਜੀ।
ਹੋਰ ਕੀ ਕੋਈ ਕਹਿਣਾ ਚਾਹੁੰਦੇ ਹੋ?
ਹੋਰ ਬਸ ਇਹੋ ਹੀ ਸਾਡੀ ਬੇਨਤੀ ਹੈ ਵੀ ਚੱਲ ਸਾਨੂੰ ਚੱਲ ਮਦਦ ਚਾਹੀਦੀ ਸਾਨੂੰ ਜਲਦੀ ਜਲਦੀ ਬਸ।